ਓ ਓ ਹਾਂਜੀ, ਚਲੋ ਸਤਿ ਸ਼੍ਰੀ ਅਕਾਲ ਕਰ ਦਿਓ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਕਰ ਦਿਓ, ਸਤਿ ਸ਼੍ਰੀ ਅਕਾਲ ਕਰ ਦਿਓ ਸਾਰਿਆਂ ਨੂੰ।
ਕੋਤ ਲੋ ਫਿਰ, ਹਾਂ, ਕੋਤ ਲੋ ਫਿਰ, ਹਾਂ।
ਪ੍ਰਭ, ਸਤਿ ਸ਼੍ਰੀ ਅਕਾਲ ਕਰੋ ਸਾਰਿਆਂ ਨੂੰ। ਓ ਸਮਾਈਲ ਕਰੋ।
ਸਮਾਈਲ ਕਰ ਦੋ, ਸਮਾਈਲ, ਸਮਾਈਲ ਕਰ ਦੋ ਪਾਪਾ ਨੂੰ, smile.
ਹੂੰ, ਵੈਰੀ good.
Good girl, good girl.
ਦੇਖੋ ਵੀ ਸਾਡੇ triple Baby ਜਿਹੜੇ ਵੱਡੇ ਹੋ ਗਏ ਆ।
ਓਏ ਓਏ, ਪਿੱਛੇ ਨਾ ਗਿਰ ਜੇ, ਪਿੱਛੇ।
ਓ ਓ ਓ ਇੱਕ ਸਾਡਾ ਬੇਬੀ ਹਜੇ ਬਾਹਰ ਆ।
ਹਾਂਜੀ, ਹਾਂ,
ਹਾਂਜੀ, ਉਧਰ ਉਧਰ ਵਿਰਾਜ ਸਿੰਘ ਤੇ ਇੱਧਰ ਵਿਰਾਜ ਸਿੰਘ ਦੇ ਚਾਚੇ, ਭੂਈ, ਹੈਨਾ?
ਹਾਂਜੀ। ਹਾਂ, ਓਏ ਤੇਰੀ ਛੀ।
ਹਾਂ, ਇਹ ਇਹ ਫੜੋ ਫੜੋ ਫੜੋ, ਇਹ ਸਾਡੇ triple Baby ਆ, triple Baby ਸਾਡੇ। ਹਾਂਜੀ, ਨੰਗੋ। ਹਾਂਜੀ ਹਾਂਜੀ ਹਾਂਜੀ, ਸਾਡਾ ਕਰਨ ਸ਼ੇਰ ਵੱਡਾ ਹੋ ਗਿਆ, ਗੱਲਾਂ ਕਰਦਾ ਹੋਣਾ ਨਾ। ਆਹੋ, ਹਾਂ, ਓ ਓ ਓ ਓ ਹਾਂ, ਓ
ਉਹ ਇੱਥੇ ਨੂੰ ਪਤਾ ਲੱਗ ਗਿਆ ਨਾ ਵੀ ਫੋਨ ਹੱਥ 'ਚ। ਅੱਛਾ। ਹਾਂ, ਪਤਾ ਲੱਗ ਗਿਆ ਨਾ ਫੋਨ।
ਵਾਹ ਜੀ ਵਾਹ। ਹਾਂ, ਹਾਂਜੀ, ਪ੍ਰਭ, ਇਹ ਪ੍ਰਭ ਨੂਰ ਕੀ ਕਰਦਾ? ਹਾਂਜੀ, ਵੀਰੇ ਨੂੰ ਢਾਇਆ ਨਹੀਂ ਹੁਣ, ਲੰਘਿਆ ਨਹੀਂ ਵੀਰੇ ਦੇ ਉੱਤੋਂ ਦੀ। ਹੂੰ ਹੂੰ ਉ ਦੂ ਦੂ ਕੀ ਦੇ ਜੀ। ਹਾਂ ਹਾਂਜੀ, ਅੱਛਾ, ਭੈਣ ਜੀ ਨੇ ਫੋਨ ਲੈਣਾ? ਨਹੀਂ ਜੀ ਨਹੀਂ, ਆਪਾਂ ਤੁਹਾਡੀ ਆਪਾਂ ਤੁਹਾਡੀ ਵੀਡੀਓ ਬਣਾਉਣੇ ਆ। ਆਹੋ ਆਹੋ, ਹਾਂ ਹਾਂ। ਰੌਣਕਾਂ ਲੱਗੀਆਂ ਪੂਰੀਆਂ।
ਹਾਂ, ਪੂਰੀਆਂ
ਲਓ ਵੀ, ਇੱਕ ਪਾਸੇ ਹੁਣ ਚਾਚਾ, ਇੱਕ ਪਾਸੇ ਭੂਈ ਤੇ ਇੱਕ ਪਾਸੇ ਭਤੀਜਾ, ਹੈਨਾ?
ਜਾਵਾਂ ਭਾਬੀ, ਇਹਦਾ ਧਿਆਨ ਰੱਖਣਾ ਭਾਬੀ ਦਾ।
ਤੇ ਇੱਕ ਆ ਗਈ ਸਾਡੀ ਵੱਡੀ ਭੂਈ, ਵੱਡੀ ਭੂਈ ਆ ਗਈ, ਇੱਕ ਵੱਡੀ ਭੂਈ ਆ ਗਈ
ਬਸ ਕਰ ਪੁੱਤ, ਨੇ ਜੇ ਦੁੱਧ ਪੀਤਾ ਫਿਰ ਨਾ ਪਿਆ।
ਲੈ।
ਹੈ।
ਉੱਤੇ ਲੈ ਕੇ ਬਹਿ ਗਏ।
ਕਰਨ ਨੇ ਉੱਤੇ ਲੈ ਲਿਆ ਆਪੇ ਹੀ ਟਾਵਲ। ਹਾਂਜੀ, ਇੱਧਰ ਵੇਖੋ ਪ੍ਰਭ ਨੇ ਕਿੱਦਾਂ ਸਿਰੀ ਚੱਕੀ ਆ।
ਬਹਿ ਜਾ,
ਇਹ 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 ਇਹ
ਪ੍ਰਭ ਨੇ ਬ੍ਰਾਈਡਲ ਜੂੜੀ ਕੀਤੀ।
ਹਾਂ, ਪ੍ਰਭ ਦੀ ਜੂੜੀ ਬੜੀ ਸੋਹਣੀ ਆ ਬਈ।
ਸੋਹਣਾ।
ਪ੍ਰਭ ਦਾ ਹੇਅਰ ਸਟਾਈਲ, ਪ੍ਰਭ ਦਾ ਹੇਅਰ ਸਟਾਈਲ ਬਹੁਤ ਸੋਹਣਾ।
ਲਓ ਭਾਈ, ਲਓ ਭਾਈ, ਲਓ ਭਾਈ, ਸਾਡਾ ਚਲੋ ਭਾਈ, ਸਾਡਾ ਛੋਣਾ ਕਾਕਾ ਆ ਗਿਆ, ਆ ਗਿਆ ਭਾਈ ਛੋਣਾ ਕਾਕਾ।
ਹੂੰ ਹਾਂ, ਲਓ ਜੀ,
ਆ ਸ਼ੇਰ, ਪਾਸੇ ਕਰੋ, ਪਾਸੇ ਕਰੋ।
ਉਹ ਤੋਂ ਖਿੱਚ ਕੇ ਲੈ ਲਿਆ, ਆਪੇ ਖਿੱਚ ਕੇ।
ਚਲੋ ਇਹ ਤੁਸੀਂ ਇੱਧਰ ਹੋ ਜਾਓ, ਤੁਸੀਂ ਇੱਧਰ।
ਆ ਲਓ ਜੀ, ਲਓ ਜੀ, ਲਓ ਜੀ, ਕਰਨ ਸ਼ੇਰ, ਭਵਜਿੰਦਰ, ਪ੍ਰਭ ਨੂਰ।
ਐਨ ਹੋ ਜਾ।
ਆ ਉਹ ਵੀਰੇ, ਉਹ ਹੱਥ ਨਾ ਮਾਰ ਦੇਵੇ, ਉਹਦੇ ਮੂੰਹ ਤੇ ਮਾਰਿਆ ਕਰਨ ਦੇ।
ਨਾ ਪੁੱਤਰ ਨਾ,
ਇਹ ਪ੍ਰਭ ਜ਼ਿਆਦਾ ਕੁੱਟ ਖਾਣ ਵਾਲੇ ਕੰਮ ਕਰਦਾ ਹੈ ਨਾ।
ਬਹੁਤ ਜ਼ਿਆਦੇ।
ਹਾਂ, ਹੂੰ ਹੂੰ। ਇੱਧਰ ਭਤੀਜਾ ਪਿਆ ਤੇ ਇੱਧਰ ਚਾਚੇ ਪਏ ਆ ਤੇ ਇੱਧਰ ਭੂਈ ਪਈ ਆ।
ਭਵਜਿੰਦਰ, ਕੀ ਹੋਇਆ ਪੁੱਤ?
ਬਾਬਜਿੰਦਰ ਪਲ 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 ਬਾਬਜਿੰਦਰ ਨੂੰ ਫਲ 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 ਬਾਬਜਿੰਦਰ ਨੂੰ ਫਲ ਫਲ ਬਾਬਜਿੰਦਰ ਨੂੰ।
ਹਾਂ ਹਾਂ, ਪ੍ਰਭ ਨੂੰ ਪ੍ਰਭ ਨੂੰ ਇਹ ਸਾਰਾ ਪਤਾ ਵੇਖ।
ਹਾਂ, ਇਹਨੂੰ ਸਾਰਾ ਪਤਾ ਹੈ।
ਹੂੰ ਹੇਅਰ ਸਟਾਈਲ, ਹੇਅਰ ਸਟਾਈਲ ਕਿੱਧਰ ਜਾਂਦਾ?
ਮੈਂ ਤਾਂ ਦੱਸਿਆ ਫੋਨ ਵੇਖ ਲੈਣਾ। ਹੇਅਰ ਸਟਾਈਲ ਅਸੀਂ ਇੱਕ ਤੋਂ ਇੱਕ ਤੋਂ ਕਈ ਬਣਾਉਣੇ ਅਸੀਂ ਅਸੀਂ
ਜਿੰਨੀ ਨਿੱਕੀ ਓਨੀ ਤਿੱਖੀ ਆ।
ਆਹੋ, ਸ਼ਾਮਾਂ ਤੱਕ ਆ ਲੱਭਣਾ ਹੀ ਨਹੀਂਗਾ।
ਹਾਂ। ਕਿੱਡੋ। ਹਾਂਜੀ ਹਾਂਜੀ।
ਹੂੰ, ਬਹੁਤ ਖਰਾਬ ਬੰਦਾ ਬਈ ਕਰਨ।
ਹੂੰ
ਉਹ ਵਿਰਾਜ ਨੇ ਹੱਥ ਵੇ ਕਿੱਥੇ ਪਾਇਆ ਕਰਨ ਦੇ ਗਲੇ ਥੱਲੇ।
ਹੂੰ। ਠੰਡ ਲੱਗਦੀ ਸੀ, ਠੰਡ ਲੱਗਦੀ ਹੈ।
ਨਹੀਂ।
ਨਿੱਘੇ ਥਾਂ ਤੇ ਰੱਖਿਆ ਹੈ।
ਆਹੋ, ਠੰਡ ਲੱਗਦੀ ਭਾਈ ਵਾਜ ਸਿੰਘ ਨੂੰ।
ਉਧਰ ਡੱਬਾ ਗਿਆ ਚਾਚੀ ਜੀ।
ਹੂੰ, ਰਾਜ ਨੂੰ ਆ ਆ ਆ ਉਧਰ ਨੂੰ ਕਰਕੇ ਬਿਠਾ ਦਿੰਦੇ
ਹਾਂ, ਚਲ ਪਰਮਾਤਮਾ ਤੰਦਰੁਸਤੀ ਰੱਖੇ ਸਾਰਿਆਂ ਨੂੰ। ਹਾਂਜੀ, ਸਾਰਿਆਂ ਨੂੰ ਗੁਰੂ ਸਾਹਿਬ ਤੰਦਰੁਸਤੀ ਰੱਖਣ।
ਪ੍ਰਭ ਪਾਇਓ ਗਿੱਧਾ। ਪ੍ਰਭ ਗਿੱਧਾ ਪਾਇਓ। ਪ੍ਰਭ ਕਿਵੇਂ ਆ ਆ ਆ ਆ ਪ੍ਰਭ ਗਿੱਧਾ ਪਾਇਓ ਗਿੱਧਾ ਆ ਆ ਆ ਆ।
ਗਿੱਧਾ ਪਾ, ਕਿੱਦਾਂ ਪਾਉਂਦਾ?
ਕਿਵੇਂ ਪ੍ਰਭ ਨੂੰ? ਹਾਂ, ਹੱਥ ਤਾੜੀਆਂ ਐ ਆ ਆ ਕਰਿਓ ਕਰਿਓ।
ਹੂੰ।
ਹਾਂ, ਆ ਆ ਆ ਆ ਗਿੱਧਾ ਪਾਉ ਮੰਦਰ ਕਾਕਾ ਗਿੱਧਾ।
ਲੈ ਲੈ ਲੈ, ਪ੍ਰਭ ਤੇ ਗਿੱਧਾ ਪਾਉਣ ਲੱਗ ਗਿਆ। ਹੂੰ,
ਹਾਂ, ਗਿੱਧਾ ਪਾਊਗਾ।
ਪ੍ਰਭ ਵੱਡਾ ਹੋ ਗਿਆ ਹੈ। ਹਾਂ, ਵੱਡਾ ਹੋ ਗਿਆ ਪ੍ਰਭ, ਗਿੱਧਾ ਪਾਉਂਦਾ।
ਹੂੰ।
ਦੌਕਾ ਮਾਰ ਦੋ ਫਿਰ, ਕਿਵੇਂ ਮਾਰਦਾ ਦੌਕਾ?
ਕਰਦੇ ਜੀ ਆਪਾਂ ਤਾਲੀਏ ਪਾ ਕੇ ਕਾਕੇ ਨੂੰ ਹੈ, ਵੀਰਿਆਂ ਨੂੰ ਤਾਲੀਏ ਪਾ ਕੇ, ਚਾਚਾ ਚੂਚਿਆਂ ਨੂੰ ਤਾਲੀਏ ਪਾ ਕੇ।
ਕਿੱਦਾਂ ਦੌਕਾ ਮਾਰਦਾ ਪ੍ਰਭ? ਹੂੰ।
ਹਾਂ, ਤਾਲੋ, ਆਜੋ ਆਜੋ ਆਜੋ, ਹਾਂ, ਆਜੋ ਆਜੋ। ਹਾਂ, ਧੋਣਾ ਹੈ ਆਪਾਂ ਕੰਗਾ।
ਉਹ ਵੀ ਗੱਲਾਂ ਹੰਗਾਰੇ ਭਰਦਾ। ਹੂੰ, ਹੰਗਾਰੇ ਭਰਦਾ।
ਹੂੰ, ਧੋਣਾ ਹੈ ਇਹਨਾਂ ਨੂੰ। ਇਹ ਤਾਂ ਧੋਤੀ ਇਹ ਤਾਂ।
ਉਹ ਆਂਦਾ ਚਾਚੇ ਚੁੱਪ ਕੀਤੇ ਪਏ ਆ,
ਆਹੋ, ਚੁੱਪ ਕਰਕੇ ਬੈਠੇ ਆ ਨਾ। ਤਾਲੋ ਫਿਰ ਫਾਕੇ ਤਾਲੋ ਫਿਰ।
ਚਾਚੇ ਚੁੱਪ ਕਰੇ ਪਏ ਆ।
ਆਹੋ, ਹਾਂ, ਫਾਕੇ ਤਾਲੋ ਛੇਤੀ ਛੇਤੀ ਕੰਗਾ।
ਭੈਣ ਜੀ, ਥੱਲੇ ਨਾ ਟਾਪੂ ਲਾ ਲਿਓ।
ਹਾਂ, ਆਈ ਕਰਨੇ ਹੱਥ।
ਹਾਂ, ਹੋ ਹੋ ਹਾਂ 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 ਹਾਂ, ਲੋ ਹੈ ਹੈ, ਬੜਾ ਸਿਆਣਾ ਹੈ ਪ੍ਰਭ, ਪ੍ਰਭ ਬੜਾ ਸਿਆਣਾ ਹੈ।
ਆਹੋ ਆਹੋ ਗਿੱਧੇ। ਹਾਂ ਆ ਹਾਂ, ਗਿੱਧਾ ਪਾਉ ਪ੍ਰਭ ਨੂਰ। ਹਾਂ, ਹਮ, ਗਿੱਧੇ ਪਾਉਂਦਾ ਪ੍ਰਭ ਨੂਰ।
ਲੈ। ਹੂੰ ਹੂੰ,
ਹਾਂ, ਨੱਚ ਕੇ ਦਿਖਾਉਂਦਾ ਇਹ। ਪਾਓ ਗਿੱਧਾ। ਇਹ ਦੋ ਕੁ ਦਿਨਾਂ ਦੀ ਸਿੱਖੀ ਆ।
ਅੱਛਾ।
ਹਾਂ, ਹਜੇ ਦੋ ਕੁ ਦਿਨ ਹੀ ਹੋਏ ਆ।
ਹੂੰ, ਆ
ਪਹਿਲੋਂ ਮੈਂ ਐ ਹੱਥ 'ਚ ਮਾਰ ਕੇ ਖੇਡਦੀ ਹੁੰਦੀ ਸੀ, ਹੁਣ ਐ ਕਰਨ ਲੱਗ ਗਈ।
ਹੂੰ, ਹਾਂ, ਵੇਲਾ ਰੱਬ ਵੱਲੋਂ ਹੀ ਇਹ ਚੀਜ਼ਾਂ ਹਨਾ ਕੁੜੀਆਂ ਦੇ ਹਿੱਸੇ
ਕਿੱਦਾਂ ਪਾਉਣਾ
ਹਾਂ, ਦੇਖ ਲਓ।
ਆਈਆਂ ਹਨਾ।
ਹਾਂ
ਵੀ ਨਹੀਂ ਤੇ ਇਹ ਨਹੀਂ ਕਰਦੇ ਆ ਨਾ ਐਵੇਂ।
ਹਾਂ, ਇਹ ਨਹੀਂ ਕਰਦੇ ਐਵੇਂ।
ਹਾਂ, ਨਾ ਨਾ, ਇਹ ਨਹੀਂ। ਹਾਂ, ਇਹ ਤਾਂ ਐਵੇਂ ਨਹੀਂ ਕਰਦੀ। ਇਹ ਪਹਿਲਾਂ ਐ ਬੜਾ ਕਰਦੀ ਹੁੰਦੀ ਸੀ।
ਹਾਂ,
ਉਹ ਹੌਲੀ ਹੌਲੀ ਹੁਣ ਐ ਹੱਥ ਇੱਕ ਦੋ ਦਿਨ ਐ ਹੱਥ ਜੇ ਜੜਾ ਤੇ ਹੁਣ।
ਪਹਿਲਾਂ ਜਹਾਜ਼ ਲੈਂਡ ਕਰਦਾ ਸੀ, ਪਹਿਲਾਂ ਜਹਾਜ਼ ਲੈਂਡ ਕਰਦਾ ਸੀ। ਆਹੋ ਆਹੋ, ਵੇਲਾ ਨਾ ਕੁਦਰਤ ਵੱਲੋਂ, ਪਰਮਾਤਮਾ ਵੱਲੋਂ ਹੀ ਹੈ ਨਾ ਇਹ ਚੀਜ਼ਾਂ ਜਿਹੜੀਆਂ ਕੁੜੀਆਂ ਦੇ ਹਿੱਸੇ।
ਹਾਂ, ਹੌਲੀ ਹੁਣ। ਆ ਅੱਛਾ, ਇਹਦੇ ਬਾਂਹ ਤੇ ਜਨਮ ਦਾ ਹੈ ਹਨਾ।
ਹਾਂਜੀ।
ਹੂੰ।
ਆ ਸ਼ੇਰ ਦੇ ਆ ਲੱਤ ਤੇ।
ਅੱਛਾ, ਕਿੱਥੇ?
ਹੂੰ, ਇੱਥੇ ਆ ਪੱਟ ਜੀ ਦੇ ਕੋਲ ਆ ਆਵੇ। ਹਾਂ, ਮਾੜਾ ਜਿਹਾ ਆਵੇ।
ਅੱਛਾ।
ਸੇਮ ਹੀ ਇਹਦੇ ਵਾਂਗੂ ਆਪਣੇ ਆਵੇ।
ਹਾਂ, ਇਹਦੇ ਵਿਰਾਜ ਦੇ ਬਾਂਹ ਤੇ ਆ।
ਹਾਂ, ਇਹਦੇ ਆਵੇ ਆ ਰਿਹਾ।
ਅੱਛਾ, ਹਾਂ,
ਆਵੇ
ਮੈਨੂੰ ਵੀ ਵਿਖਾਇਓ।
ਆਹੋ ਆਹੋ।
ਨਿੱਕਾ ਜਿਹਾ ਆਵੇ।
ਹੂੰ, ਇਹਦੇ ਨਿੱਕਾ,
ਹਾਂ, ਆਵੇ ਨਿੱਕਾ
ਇਹਦੇ ਵੱਡਾ।
ਇਹਦੇ ਥੋੜਾ ਜਿਹਾ ਵੱਡਾ।
ਇਹਦੇ ਵੱਡਾ ਆ।
ਹੂੰ,
ਹਾਂ,
ਹੂੰ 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 ਅੱਛਾ, ਉਹ ਕਹਿੰਦੀ ਮੇਰੇ ਵੱਲ ਹੀ ਕੈਮਰਾ ਕਰੋ। ਵੀ ਤੁਸੀਂ ਸਾਰੇ ਜਿੰਨੇ ਵੀ ਭੈਣ ਭਰਾ ਸਾਡੀਆਂ ਵੀਡੀਓ ਦੇਖੋਗੇ,
ਰੱਖ ਲੋਗੇ ਧਿਆਨ, ਮੈਂ ਜਾਵਾਂ ਬਾਹਰ।
ਹਾਂਜੀ ਹਾਂਜੀ।
ਜਿੰਨੇ ਵੀ ਸਾਡੀ ਵੀਡੀਓਸ ਦੇਖੋਗੇ,
ਜ਼ਿਆਦਾ ਨਹੀਂ ਛਾਲ ਛੂਲ ਨਾ ਮਾਰ ਜਾਣਾ, ਤੇਜ਼ ਬਹੁਤ ਆ।
ਨਹੀਂ ਨਹੀਂ,
ਸਾਰੇ ਭੈਣ ਭਰਾ ਜ਼ਰੂਰ ਦੱਸਿਓ ਵੀ ਸਾਡੇ triple Baby ਜਿਹੜੇ ਕਿੱਦਾਂ ਦੇ ਲੱਗੇ।
ਇੱਧਰ ਲੱਤ ਵੇਖੋ ਇੱਧਰ।
ਹਾਂਜੀ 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 ਹਾਂਜੀ, ਸਾਰੇ ਜ਼ਰੂਰ ਦੱਸਿਓ।
ਹਾਂਜੀ
ਸਾਡੇ ਬੇਬੀ ਵੱਡੇ ਹੋ ਗਏ ਅੱਗੇ ਨਾਲੋਂ, ਹਨਾ? ਹਾਂਜੀ, ਪ੍ਰਭ ਸਾਡਾ ਕੁਛ ਜ਼ਿਆਦਾ ਹੀ ਸ਼ਰਾਰਤੀ ਹੋ ਗਿਆ।
ਹਾਂਜੀ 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 ਹਾਂਜੀ
ਹਾਂਜੀ, ਇੱਧਰ ਵਿਰਾਜ ਸਿੰਘ, ਹਾਂ, ਵਿਰਾਜ ਸਿੰਘ ਨੇ ਚਾਚਿਆਂ ਨੂੰ ਪਾਇਆ ਇੱਕ ਪਾਸੇ, ਆਪ ਪਿਆ ਖੁੱਲਾ ਹੋ ਗਏ।
ਹਾਂਜੀ।
ਤੇ ਭੈਣ ਜੀ ਸਾਡੀ ਬੈਠੀ ਆ, ਛੋਟੀ ਜੀ ਭੂਈ,
ਗਿੱਧਾ ਪਾਈ ਜਾਂਦੀ ਆ।
ਤੇ ਸਾਡੀ ਵੱਡੀ ਭੂਈ ਵੀ ਕੋਲੇ ਬੈਠੀ ਆ, ਹਨਾ? ਆਹੋ, ਹੈ ਹੈ ਹੂੰ। ਤੇ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਹਨਾ ਵੀ, ਹਨਾ ਪ੍ਰਭ? ਚਲੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਰ ਦਿਓ, ਸਤਿ ਸ਼੍ਰੀ ਅਕਾਲ ਕਰ ਦਿਓ, ਸਮਾਈਲ ਕਰ ਦਿਓ ਸਾਰਿਆਂ ਨੂੰ, ਸਾਰਿਆਂ ਨੂੰ ਸਮਾਈਲ ਕਰ ਦਿਓ। ਆਹੋ, ਸਮਾਈਲ ਕਰ ਦਿਓ, ਸਮਾਈਲ ਕਰ ਦਿਓ ਸਾਰਿਆਂ ਨੂੰ। ਹਾਂ, ਇੱਧਰ ਇੱਧਰ ਵੇਖੋ, ਵੇਖੋ ਇੱਧਰ। ਹਾਂ, ਆ ਆ ਆ ਹਾਂਜੀ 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 ਹਾਂਜੀ।
ਉਹਨੇ ਹੱਥ
ਹਾਂ, ਉਹਦੇ ਹੱਥ ਵੇਖੋ, ਕਰਨ ਨੇ ਹੱਥ ਕਿੱਦਾਂ ਕੀਤੇ। ਹਾਂ, ਆ ਐ ਭੈਣ ਜੀ ਸਾਡੀ ਗਿੱਧਾ ਪਾਉਂਦੀ ਪਈ ਹੈ। ਹੂੰ ਹੂੰ। ਇੱਧਰ ਵਿਰਾਜ ਸਿੰਘ ਲੱਗਾ ਪਿਆ ਆਪਦਾ ਜੋਰਾਂ ਸ਼ੋਰਾਂ ਤੇ, ਵਿਰਾਜ ਸਿੰਘ ਵੀ ਜੋਰਾਂ ਸ਼ੋਰਾਂ ਤੇ ਲੱਗਾ ਪਿਆ। ਹੂੰ। ਹਾਂ, ਰੱਬ ਦਾ ਓਕੇ ਮਾਰਦਾ। ਅੱਛਾ ਅੱਛਾ, ਉਹ ਡੱਬਾ ਪਾਸ ਨਹੀਂ ਵੇਖੀ, ਉਹਦੇ ਹੱਥ ਤੋਂ ਲਾਉਂਦੀ ਆ।
ਆ ਡੱਬਾ ਗਿਆ ਏ। ਹੈਂ?
ਪ੍ਰਭ ਦੇ, ਪ੍ਰਭ ਹੱਥ ਤੋਂ ਲਾਉਂਦੀ ਵਿਰਾਜ ਦੇ ਦਸਤਾਨਾ। ਇਹ ਏਕਮ ਦੀ ਫੜੀ ਹੋਈ ਆ ਪਿੱਛੋਂ, ਨਹੀਂ ਤਾਂ ਇਹਨਾਂ ਦੇ ਉੱਪਰ ਆ ਜਾਣਾ ਸੀ ਉਹਨੇ ਹੁਣ ਨੂੰ।
ਅੱਛਾ, ਇਹ ਕਮਰੇ ਫੜੀ ਆ, ਮੈਨੂੰ ਲੱਗਾ ਵੈਸੇ ਹੀ ਬੈਠੀ ਆ।
ਹਾਂ, ਕਰਨ ਨੇ ਕਿੱਦਾਂ ਹੱਥ ਜੋੜੇ। ਹੂੰ, ਹਾਂ, ਆਹੋ, ਉਂਗਲ ਦੇ ਉੱਤੇ ਉਂਗਲ ਕੀਤੀ।
ਇੱਧਰ ਦੇਖੋ ਇੱਧਰ।
ਪਵਜਿੰਦਰ, ਕੀ ਹੋਇਆ ਪੁੱਤ? ਹੂੰ।
ਸਾਰਿਆਂ ਨੇ ਆਪੋ ਆਪਣੇ ਸਟਾਈਲ ਬਣਾਏ ਆ।
ਆਹੋ, ਹੂੰ
ਸ਼ੇਰ ਤਾਂ ਉਂਗਲ ਗਿਣਦਾ ਹੁੰਦਾ ਐ ਕਰਕੇ।
ਹੂੰ।
ਹਿਸਾਬ ਕਿਤਾਬ ਕਰਦਾ ਹੁੰਦਾ।
ਆਹੋ,
ਆ ਉਹ ਉਹ ਵੀ ਕਿੱਦਾਂ ਫੜੀਆਂ ਉਹਨੇ। ਹੂੰ ਹੂੰ।
ਐ ਕਰਦਾ ਹੁੰਦਾ ਕਈ ਵਾਰੀ।
ਹਾਂਜੀ ਹਾਂਜੀ ਪੁੱਤੂ, ਕੀ ਆ? ਦੱਸੋ ਦੱਸੋ। ਲੈ ਲੈ, ਇੱਧਰ ਵੇਖੋ ਭੈਣ ਜੀ, ਟੇਢੀ ਹੋ ਹੋ ਕੈਮਰੇ ਵੱਲੀ ਵੇਖਦੀ ਆ।
ਦੱਸ।
ਹਾਂ ਵੀ ਉਹ ਉਧਰ ਵੇਖੋ, ਜਦੋਂ ਮੈਂ ਕੈਮਰਾ ਉਧਰ ਕਰ ਦਿੰਦੀ ਆ ਨਾ, ਤੇ ਉਹਦੇ ਮੁੜ ਕੇ ਆ ਕੇ ਵੇਖਦੀ ਆ।
ਉਧਰ।
ਹਾਂ, ਹਾਂਜੀ ਵਿਰਾਜ, ਕੀ ਹੋਇਆ ਸੀ? ਕੀ ਹੋਇਆ ਸੀ? ਵਿਰਾਜ ਦਾ ਮੂੰਹ ਇੱਧਰ ਨੂੰ ਕਰਨ ਵਾਲਾ। ਹੂੰ, ਹਾਂਜੀ, ਹਾਂ।
ਵੇਖ ਲਓ ਮੇਰਾ ਚੇਤੇ ਭੁੱਲਣ ਦਾ ਸਬੂਤ।
ਇੱਥੇ ਹੀ ਪਾਇਆ। ਚੇਤੇ ਅੱਜ ਕੱਲ੍ਹ ਹੈ ਹੀ ਨਹੀਂ, ਕਿਸੇ ਦੇ ਵੀ ਨਹੀਂ ਚੇਤੇ ਹੈਗੇ ਹਨਾ, ਚੇਤੇ ਬਹੁਤ ਮਾੜੇ ਆ। ਫਿਰ ਹੁਣ ਚਲੋ ਇਹ ਤੇ ਸੁੱਖ ਨਾਲ ਫਿਰ ਤਿੰਨ ਬੱਚਿਆਂ ਦੇ ਵਿੱਚ ਹਨਾ, ਤਿੰਨ ਬੱਚਿਆਂ ਦੇ ਵਿੱਚ।
ਗਿਫਟ ਤੇ ਰਹਿ ਹੀ ਗਏ ਸੀਗੇ।
ਹਾਂਜੀ, ਦੱਸੋ ਦੱਸੋ ਕੀ ਹੋਇਆ ਸੀ? ਹਾਂਜੀ ਹਾਂਜੀ, ਇੱਧਰ ਵੇਖੋ।
ਉਹਦੇ ਮੂੰਹ ਤੇ ਲੱਤ ਮਾਰ।
ਹਾਂ, ਭੂਈ ਦੇ ਲੱਤ ਨਹੀਂ ਮਾਰਨੀ ਪੁੱਤਰ। ਹਾਂ, ਉਧਰ ਵੇਖ ਭੂਈ ਭੂਈ ਇੱਧਰ ਨਾ ਹੋਣ
ਇੱਕ ਮਾੜੀ ਜਿਹੀ ਛੱਡ ਕੇ ਭਲਾ ਕੀ ਕਰਦੀ। ਓਏ
ਆ ਚੱਕ ਆਏ ਨਾ
ਆਏ, ਵਿਰਾਜ ਲੱਤਾਂ ਮਾਰੀ ਜਾਂਦਾ।
ਫੜੀ ਫੜੀ ਏਕਮ ਕਰਨ ਦੇ ਉੱਤੇ ਡਿੱਗ ਪਈ ਗੋਮਾ ਜੀ ਸਾਡੀ।
ਕਿਵੇਂ ਸਾਰੇ ਗੁੰਮ ਸੁੰਮ ਬਣੇ ਬੈਠੇ ਆ।
ਨਹੀਂ, ਗੁੰਮ ਸੁੰਮ ਤਾਂ ਜਿਹੜੇ ਬਣੇ ਆ, ਵੇਖਦੇ ਇੱਕ ਪਾਸੇ ਨੂੰ ਹੀ, ਵੇਖ ਵੀ ਇੱਧਰ ਕੈਮਰਾ ਪਤਾ ਵਾ, ਫੋਨ ਇੱਧਰ ਉੱਧਰ। ਭਵਜਿੰਦਰ ਪਤਾ ਨਹੀਂ ਕੀ ਹੱਥਾਂ ਦੇ ਹਿਸਾਬ ਕਰਦਾ ਸੀ। ਹੂੰ ਰੌਣਕਾਂ ਲੱਗੀਆਂ ਪੂਰੀਆਂ, ਬਾਬੇ ਦੀ ਕਿਰਪਾ ਨਾਲ ਰੌਣਕਾਂ ਲੱਗੀਆਂ।
ਕੋਈ ਹਿਸਾਬ ਕਰਦਾ ਨਾ।
ਹੂੰ ਹੂੰ ਹਾਂ ਹਾਂਜੀ, ਕੀ ਸੀ ਦੱਸੋ?